ਸਤ ਸ੍ਰੀ ਅਕਾਲ ਦੋਸਤੋ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਲਾਈਪੋ ਅਲਵੇਲਾ ਟੀਵੀ ਦੇ ਵਿੱਚ ਤਾਂ ਦੋਸਤੋ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਅੱਜ ਫਿਰ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਗੋਗਾ ਪਸਰੂਰੀ ਅਤੇ ਸਲੀਬ ਅਲਵੇਲੇ ਦੀ ਨਵੀਂ ਵੀਡੀਓ ਲੈ ਕੇ ਆਏ ਹਾਂ ਤਾਂ ਤੁਹਾਡਾ ਪਹਿਲਾਂ ਤਾਂ ਮੈਂ ਸ਼ੁਕਰੀਆ ਦਰਜ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ ਤਾਂ ਇਸੇ ਤਰ੍ਹਾਂ ਹੀ ਹਰੇਕ ਵੀਡੀਓ ਨੂੰ ਤੁਸੀਂ ਪਿਆਰ ਦੇਣਾ ਤਾਂ ਦੋਸਤੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਵਧੀਆ ਹੋਣ ਵਾਲੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੇਕਰ ਤੁਸੀਂ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਹੀ ਕਰ ਦੇਣਾ ਤਾਂ ਦੋਸਤੋ ਚਲੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦੇਖਦੇ ਆਂ ਗੋਗੇ ਪਸਰੂਰੀ ਦੀ ਨਵੀਂ ਵੀਡੀਓ ਤਾਂ ਚਲੋ ਦੋਸਤੋ ਉਸ ਵੀਡੀਓ ਨਾਲ ਆਪਾਂ ਸ਼ੁਰੂ ਕਰਦੇ ਹਾਂ ਬਾਨੋ ਲਓ ਜੀ ਇਹ ਬਾਨੋ ਸੁਣਦੀ ਆ ਬਾਨੋ ਆ ਜਾ ਬੋਲੀ ਹੋ ਗਈ ਆ ਕੀ ਹੋਇਆ ਕਿਉਂ ਖੱਪਾਈ ਏ ਉਹ ਬਾਨੋ ਲੈ ਵੀ ਬਾਨੋ ਪਾ ਕਿਹੜੇ ਧਿਆਨੇ ਲੱਗੀ ਆ ਬਾਨੋ ਕੀ ਹੋ ਗਿਆ ਕਿਉਂ ਖੱਪਾ ਰਿਓ ਮੈਂ ਕੀ ਬਾਨੋ ਜੀ ਬਾਹਰ ਆਇਓ ਮੈਂ ਕਦੋਂ ਦਾ ਕੁੱਤੇ ਤਰ੍ਹਾਂ ਭੌਂਕਣ ਡਿਆ ਆ ਕੀ ਹੋ ਗਿਆ ਉਹ ਆਜੋ ਬਾਹਰ ਮੈਂ ਤੁਹਾਡਾ ਇੰਤਜ਼ਾਰ ਡਿਆ ਆ ਕੰਨ ਬਾਹਰ ਕੀ ਹੋਇਆ ਜੇ 2 ਮਿੰਟ ਮੈਂ ਤਿਆਰ ਕੀ ਹੋਣ ਲੱਗ ਪਈਆਂ ਤੁਸੀਂ ਤੇ ਆਤੀ ਚੁੱਕ ਲਈਏ ਨਹੀਂ ਆਤ ਨਹੀਂ ਚੁੱਕਲੀ ਤੇ ਮੇਨਾ ਕੋ ਕੰਮ ਕਰਾ ਆ ਕੇ ਗਾਂਹ ਹੋ ਇੱਧਰ ਤੂੰ ਅੰਦਰ ਆ ਕੇ ਗੱਲ ਚ ਲੜੀਆਂ ਜਿਹਾ ਭਾਈ ਫਿਰਦੇ ਹੋ ਬਾਨੋ ਜੀ ਤੁਸੀਂ ਭੁੱਲ ਗਏ ਹੋ ਯਾਦ ਕਰੋ ਅੱਜ ਦੇ ਦਿਨ ਕੀ ਹੋਇਆ ਸੀ ਕੀ ਹੋਇਆ ਸੀ ਮਨ ਤੇ ਨਹੀਂ ਯਾਦ ਕੀ ਹੋਇਆ ਸੀ ਉਹ ਕੰਮ ਇਹ ਆਈ ਦੇ ਦਿਨ ਤੇਰਾ ਮੇਰਾ ਵਿਆਹ ਹੋਇਆ ਸੀ ਲੈ ਇਹ ਦਿਨ ਕੋਈ ਭੁੱਲ ਨਾ ਲਵੇ ਆਜ ਦੇ ਦਿਨ ਤੇ ਮੇਰਾ ਬੇੜਾ ਗਰਕ ਹੋਇਆ ਸੀ ਕੰਮ ਇਹ ਤੇਰੀ ਮਜ਼ਾਕ ਕਰਨ ਦੀ ਆਦਤ ਨਾ ਗਈ ਚਲਾ ਇੱਧਰ ਗਾਂ ਹੋ ਅੱਛਾ ਤੁਹਾਨੂੰ ਮਜ਼ਾਕ ਹੀ ਲੱਗਾ ਮਜ਼ਾਕ ਲੱਗਾ ਆ ਹੂੰ ਤੇ ਆ ਕੀ ਕਰਨ ਲੱਗੇ ਹੈ ਆ ਕੀ ਕਰਨ ਲੱਗੇ ਲੈ ਇਹ ਤੇ ਮੈਂ ਤੇਰਾ ਮੈਨੂੰ ਪਿਆਰ ਦਾ ਇਨਾ ਯਾਰ ਕੀਤਾ ਨਾ ਮੈਂ ਜੇ ਤੂੰ ਕਦਮ ਹੇ ਘਰ ਰੱਖਿਆ ਸੀ ਤੇ ਮੈਂ ਕਿ ਵਾਨ ਦਾ ਪੂਰਾ ਗੁੱਠਾ ਲੈ ਆਂਦਾ ਸੀ ਇਹ ਪਿਆਰ ਦਾ ਸਾਰੇ ਕਿ ਤੁਸੀਂ ਵਾਨ ਲੈ ਆਂਦਾ ਜਿੰਗੀ ਨਹੀਂ ਗਈ ਤੂੰ ਉਹ ਬੰਦੋਈ ਆਪਣੀ ਨਾ ਸ਼ਾਦੀ ਦੀ ਐਨੀਵਰਸਰੀ ਆ ਅੱਛਾ ਤੇ ਮੈਂ ਤੇਰੇ ਪਿਆਰ ਦੇ ਵਿੱਚ ਨਾ ਆਈ ਨਾ ਮੈਂ ਖਰਚਾ ਕਰਤਾ ਇਹ ਸਭ ਤੋਂ ਪਹਿਲਾਂ ਮਾਣ ਲੈ ਕੇ ਆਇਆ ਮੈਂ ਪਿਆਰ ਦੇ ਇਹਾਰ ਵਾਸਤੇ ਤੇ ਪਿਆਰ ਦੇ ਇਹਾਰ ਵਾਸਤੇ ਫੁੱਲ ਫੁੱਲ ਲਿਆਈਦਾ ਬਾਣ ਨਹੀਂ ਲਿਆਈਦੇ ਨਹੀਂ ਨਹੀਂ ਉਹ ਵੀ ਲਿਆਵਾਂਗੇ ਆ ਫੜ ਖੰਜਰਾ ਕੀ ਕਰਾਂ ਆ ਇਧਰੋਂ ਫੜ ਮੈਂ ਨਾ ਇਹ ਕਾਦੇ ਲਈ ਮੈਂ ਤੈਨੂੰ ਦੱਸਦਾ ਆਂ ਤੂੰ ਤੇ ਵਾ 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 ਉਹ ਉਹ ਤੇਰਾ ਖਾਣਾ ਖਰਾਬ ਉਹ ਇਹ ਕੀ ਕਰਨ ਲੱਗਾ ਉਹ ਕੀ ਹੋਇਆ ਭਰਾਵਾ ਤਾਂ ਉਹ ਪ੍ਰਾਣੀ ਲੱਭਦੇ ਇਹ ਕਿਉਂ ਖੁਦ ਕਿਸ਼ੀ ਕਰਨ ਲੱਗਾ ਫਾਂਸੀ ਲੈਣ ਲੱਗਾ ਘਰਾਂ ਹੀ ਛੜੀਆਂ ਹੀ ਛੜੀਆਂ ਲੜਾਈਆਂ ਹੋ ਜਾਂਦੀਆਂ ਪਰਜਾਈ ਕੀ ਕਿਹਾ ਇਹਨੂੰ ਹਾਂ ਮੈਂ ਉਹ ਤਾਂ ਕਿਉਂ ਫਾ ਲੈਣ ਲੱਗਾ ਉਹ ਤੈਨੂੰ ਕਿੰਨੇ ਆਖਿਆ ਮੈਂ ਫਾ ਲੈਣ ਲੱਗਾ ਯਾਰ ਅਸੀਂ ਪਾ ਕੇ ਤੂੰ ਲਮਕਣਾ ਨਾਲ ਮੈਨੂੰ ਪਤਾ ਨਾ ਉਹ ਤਾਂ ਤੇਰੀ ਜਾਨ ਨਿਕਲ ਨਹੀਂ ਆਇਆ ਐ ਕਰਕੇ ਜਾਨ ਵੀ ਕੱਢਤੀ ਜੇ ਮੈਂ ਰੱਸੀ ਦੀ ਗੰਢ ਨਹੀਂ ਮਾਰੀ ਸੁਣ ਤੇ ਲੈ ਵੀ ਗੱਲ ਕੀ ਆ ਵਿੱਚੋਂ ਐਨਕ ਲਾ ਕੇ ਤੇ ਤੂੰ ਖੁਦ ਕਿਸ਼ਕੌਣ ਕਰਦਾ ਓਏ ਐਨਕ ਨਹੀਂ ਲਾਈ ਮੈਂ ਕਿਸੇ ਕੋ ਹੋਰ ਮਕਸਦ ਵਾਸਤੇ ਰੱਸੀ ਪਾ ਭਾਬੀ ਤੂੰ ਵੀ ਨਹੀਂ ਉਹਨੂੰ ਸਮਝਾਉਂਦੀ ਤੂੰ ਵੀ ਨਾਲ ਉਹਦੀ ਰੱਸੀ ਫੜੀ ਆ ਓ ਨਹੀਂ ਨਹੀਂ ਰੱਸੀ ਅਸਲੀ ਨਹੀਂ ਬਨ ਰੇ ਸੁਣ ਤੇ ਲਵੋ ਪਹਿਲੇ ਨਾ ਨਾ ਤੇ ਤੇਰੀ ਮਿਹਰਬਾਨੀ ਭਰਾ ਨਹੀਂ ਲੱਭਦੇ ਬੀਵੀਆਂ ਲੱਭ ਜਾਂਦੀਆਂ ਹਾਂ ਮੈਂ ਭਰਾ ਕੱਲ ਨੂੰ ਕਿੱਥੋਂ ਲੱਭਾਂਗਾ ਭਾਬੀ ਤੈਨੂੰ ਮੈਂ ਕਿਹਾ ਸੀ ਨਾ ਕੋਈ ਐਸੀ ਗੱਲ ਨਾ ਕਰੀ ਇਹ ਹੈਗਾ ਜ਼ਿੱਦੀ ਆ ਇਹਨੇ ਗੱਲ ਚ ਪਾ ਲਈ ਨਾ ਫਾਈ ਤੇ ਇਹਨੇ ਫਿਰ ਲਾਉਣੀ ਨਹੀਂ ਆ ਏਡੀ ਨੀਵੀਂ ਜਗ੍ਹਾ ਤੇ ਕੌਣ ਫਾ ਲੈਂਦਾ ਵਾ ਲੱਤਾਂ ਮੇਰੀਆਂ ਥੱਲੇ ਆ ਤੂੰ ਚੜਨ ਲੱਗਾ ਸੀ ਉੱਤੇ ਚੜਨ ਲੱਗਾ ਸੀ ਮੈਂ ਤੇ ਰੱਬੋਂ ਆ ਗਿਆ ਵਾ ਤੂੰ ਗੱਲ ਪੂਰੀ ਸੁਣ ਲਈਦੀ ਹੁੰਦੀ ਆ ਮੈਨੂੰ ਚੰਗਾ ਭਲਾ ਉਸੇ ਸ਼ਾਹੀ ਨੇ ਰਾਜ ਰੋਕਿਆ ਮੈਂ ਕਿਹਾ ਨਹੀਂ ਮੇਰੀ ਅੱਖ ਅੱਖ ਫੜਕਣ ਦੀ ਆ ਅੱਜ ਕੁਝ ਹੋਣਾ ਮੇਰੇ ਨਾਲ ਮੈਨੂੰ ਕੀ ਪਤਾ ਕਿ ਘਰ ਚਾਹ ਕੰਮ ਹੁੰਦਿਆ ਇੱਥੇ ਸਾਰਾ মিডিਆ ਆ ਜਾਣਾ ਵਾ ਬਦਨਾਮੀ ਕਿਦੀ ਆ ਮੇਰੀ ਭਾਬੀ ਤੈਨੂੰ ਪੁੱਛਣਾ ਅਗਲਿਆਂ ਨੇ ਤੇਨਾਂ ਨੂੰ ਕਿਹਾ ਫਾ ਲੈਣ ਤੋਂ ਪਹਿਲੇ ਚਸ਼ਮਾ ਉਹ ਤੂੰ ਵੀ ਉਹਨਾਂ ਦੇ ਨਾਲ ਰਲ ਗਈਆਂ ਫਾ ਨਾ ਛੱਡੋ ਛੱਡੋ ਕੀ ਕਿਹਾ ਵਾ ਕੀ ਕਿਹਾ ਕੀ ਤੂੰ ਇਹਨੂੰ ਕੀ ਕਿਹਾ ਹੋਇਆ ਕੀ ਹੈ ਉਹ ਗਰੇਬਾਨ ਤੇ ਛੱਡਦੇ ਸੀ ਸੀਸੀਡੀ ਵੱਲ ਆਇਆ ਤੂੰ ਨਹੀਂ ਤੂੰ ਕਿ ਕਿਉਂ ਇੱਥੇ ਤੈਨੂੰ ਪਤਾ ਖੁਦਕਸ਼ੀ ਹਰਾਮ ਆ ਉਹ ਕਿੰਨੇ ਖੁਦਕਸ਼ੀ ਕਰਨੀ ਆ ਭਾ ਕੋ ਕੋ ਅਕਲ ਕਰ ਤੂੰ ਕੱਪੜੇ ਪਾਉਣੇ ਆ ਵੇਖਾ ਬੰਨੀ ਆਇਆ ਵੇ ਐ ਤੂੰ ਇੱਥੇ ਪਾ ਕੇ ਤੇ ਇੱਥੇ ਲਮਕਣਾ ਸੀ ਮੈਨੂੰ ਪਤਾ ਵਾ ਇਹ ਖਬਰਾਂ ਪੜ੍ਹੀਆਂ ਮੈਂ ਰੋਜ਼ ਦੇਖਣਾ ਵੀ ਆਪਣਾ ਉਹਦੇ ਉੱਤੇ ਮੀ ਮੋਬਾਈਲ ਆਪਣੇ ਤੇ ਕੇ ਇਹਨੇ ਜੀ ਬਿੱਲ ਬਹੁਤੇ ਆਉਣ ਤੋਂ ਮਾਲੀ ਯਾਰ ਭਰਾ ਤੂੰ ਕੰਮ ਤੋਂ ਥੱਕਿਆ ਆਵਾ ਤੇਰੀ ਨਾ ਟਿਕਾਣੇ ਜੱਜ ਅਕਲ ਤੁਹਾਡੀ ਨਹੀਂ ਟਿਕਾਣੇ ਹੈਂ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਕਿ ਬਾਰ ਬਾਰ ਮਿਲਦੀ ਹੈ ਯਾਰ ਮੈਂ ਕਿਹੜਾ ਪਲੇਟ ਫੇਰ ਲਿਆ ਮੈਨੂੰ ਲੱਗਦਾ ਮੈਨੇ ਲੱਗਦਾ ਕਿ ਭਾਬੀ ਤੁਸੀਂ ਨਹੀਂ ਇਹਨੂੰ ਸਮਝਾਇਆ ਇਹ ਜੀ ਖੁਸ਼ੀ ਚ ਫਾ ਲੈਣ ਲੱਗੇ ਆ ਬਾਨੋ ਅਕਲ ਕਰ ਜਾ ਤੈਨੂੰ ਮੈਂ ਹੁਣ ਦੱਸ ਕੇ ਵੀ ਹਟਿਆਵਾ ਪੀ ਰਸੀ ਰਸੀ ਤੇਰੇ ਹੱਥ ਚਾ ਤੇਰੇ ਫਿੰਗਰਪ੍ਰਿੰਟ ਆ ਗਏ ਆ ਤੈਨੂੰ ਫੜਨਾ ਅਗਲਿਆਂ ਨੇ ਉਹ ਨਹੀਂ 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 ਉਹ ਮੈਂ ਤੇ ਇਹਨਾਂ ਨੇ ਮੈਨੂੰ ਕਿਹਾ ਮੈਨੂੰ ਸਿੱਧੀ ਕਰਕੇ ਦੇ ਦੇ ਓਏ ਸ਼ਾਦੀ ਵਾਲੀ ਇਦਾਂ ਹੀ ਹੁੰਦਾ ਤੂੰ ਸਹੂਲਤਕਾਰ ਆ ਤੂੰ ਸਹੂਲਤਕਾਰ ਐ ਦੀ ਨਹੀਂ ਹਾਂ ਸਿੱਧੀ ਕਰਕੇ ਰੱਸੀ ਦੇਣ ਦੀ ਖਾਮਦ ਨੂੰ ਅੱਜ ਉਹਨੇ ਵੇਖਿਆ ਕਿ ਦੁਨੀਆ ਦੇ ਨਾ ਉਹਦਾ ਕੋਈ ਬੱਚੀ ਨਾ ਬੱਚਾ ਔਲਾਦ ਅਗੋ ਦੀ ਨਸਲ ਵੀ ਨਹੀਂ ਟੁਰੀ ਤੇ ਫਾ ਲੈਣ ਲੱਗਾ ਤੂੰ ਉਹ ਕਿੱਥੇ ਫਾ ਲੈਣ ਲੱਗਾ ਜਾ ਆਪਣੇ ਘਰੇ ਚ ਜਾ ਚਲ ਗਿਆ ਤੇ ਕਬਰ ਦਾ ਸਮਾਨ ਪਹਿਲੇ ਲੈ ਆ ਆਵੇ ਭਰਾਵਾ ਕਬਰ ਦਾ ਨਹੀਂ ਦਾ ਇਹ ਭੈਣਾ ਕਬਰ ਦਾ ਨਹੀਂ ਹਾਂ ਸਾਡੇ ਸਬਰ ਦਾ ਹੈ ਚੰਗਾ ਸਬਰ ਆ ਤੂੰ ਮੇਰਾ ਭਰਾ ਹੀ ਲੈਣ ਲੱਗੀ ਹੈ ਉਹ ਹਾਂ ਹੌਸਲਾ ਹੌਸਲਾ ਕਰ ਲੈ ਅੱਜ ਮੇਰੀ ਬੁੱਢੀ ਘਰੋਂ ਗਈ ਹੈ ਨਹੀਂ ਤੇ ਉਹਦੇ ਮੈਨੂੰ ਫੋਨ ਕਰਦਾ ਵੀ ਆਹ ਕੰਮ ਹੋਣ ਲੱਗਾ ਇੱਥੇ ਭਾ ਸਾਡੇ ਅੱਜ ਨਾ ਵਿਆਹ ਦਾ ਦੇਣਵਾ ਤੇ ਇਸ ਲਈ ਫਾ ਲੈਣ ਲੱਗਾ ਐਸੇ ਲੀ ਫਾ ਲੈਣ ਲੱਗਾ ਤੈਨੂੰ ਕਿੰਨੇ ਕਿਹਾ ਮੈਂ ਫਾ ਲੈਣ ਲੱਗਾ ਮੈਂ ਆੱਖੀ ਸਾ ਸਾਲਗिरा ਨਹੀਂ ਸਾਲ ਦੀ ਮਨਾਈ ਦੀ ਕਿਆ ਦੀ ਕਿਹੜੀ ਸਾਲ ਦੀ ਸਾਲਗिरा ਨਹੀਂ ਮਨਾਈ ਦੀ ਵਿਆਹ ਹੋਇਆ ਜਿਸ ਦਿਨ ਅੱਜ ਸਾਡਾ ਵਿਆਹ ਆਸੀਂ ਤੇ ਕੇਕ ਨੂੰ ਕੱਟਣਾ ਵਾ ਤੇ ਉਹ ਕਰਨ ਦੇ ਤੈਨੂੰ ਕਿੰਨੇ ਕਹਿਤਾ ਮੈਂ ਫਾ ਲੈਣ ਲੱਗਾ ਤੇ ਰਸੀ ਕਾਲੀ ਬਣੰਦੇ ਹੋ ਉਹ ਰਸੀ ਬਣੇ ਤੇ ਰਸੀ ਤੇ ਬੈਗ ਕਰਨੀ ਸਾਲਗिरा ਪਰੇ ਹੋ ਪਰੇ ਹੋ ਮੈਂ ਤੈਨੂੰ ਦੱਸਦਾ ਆ ਆ ਰਸੀ ਇੱਥੇ ਵੱਜੀ ਗਈ ਹਾਂ ਤੇ ਉਹ ਜੜੀਆਂ ਲੜੀਆਂ ਨਾ ਆਹੋ ਉਹ ਮੁੜ ਕੇ ਇੱਥੇ ਬੰਨਣੀਆਂ ਲੈ ਇੰਨੀ ਗੱਲ ਵਾ ਤੂੰ ਗਾਂ ਫਾ ਲੈ ਲਿਆ ਮੈਨੂੰ ਦੱਸ ਤਿਆਂ ਕਰ ਤੂੰ ਛੱਡ ਦੇਗਾ ਉਹਦਾਂ ਇੱਕ ਮਿੰਟ ਚ ਰਲ ਗਈ ਸੈਂ ਓਏ ਨਾ ਕਹਣਾ ਤੇਰੀ ਵਿਆਹ ਦੀ ਸਾਲਗिरा بیوی ਨੂੰ ਅੱਜ ਛਿੜਕਾ ਮਾਰਨਦੇ ਆ ਤੂੰ بیوی ਨੂੰ ਛਿੜਕਾ ਮਾਰਨਦੇ ਆ ਨਹੀਂ ਤੇ ਇੱਥੇ ਬੰਨ ਕੇ ਕਿਦਾਂ ਤੂੰ ਫਿਰ ਐਦਾਂ ਤੇ ਤੇਰੇ ਥੱਲੇ ਪੈਰ ਲੱਗ ਜਾਣੇ ਆ ਨਹੀਂ ਪੈਰ ਮਸਲਾ ਨਾਲ ਲੱਗਣ ਮੇਰੇ ਤਾਂ ਮਰਾ ਉਹ ਭਰਾਵਾ ਸਾਡੀ ਸ਼ਾਦੀ ਦੀ ਸਾਲਗिरा ਵਾ ਭਾ ਕੁ ਉਹ ਅੱਛਾ ਜਾ ਕਿਤੇ ਭਰਜਾਈ ਨੂੰ ਫੋਨ ਕਰ ਉਹ ਵੀ ਖੁਸ਼ੀਆਂ ਚੜਾਲ ਜੇ ਜ ਸਾਡੇ ਘਰ ਖੁਸ਼ੀ ਆਈ ਆ ਓਏ ਨਾਲੇ ਘਰ ਆ ਗਈ ਆ ਬਾਨੋ ਤੇ ਨਾਲੇ ਸਾਡੀ ਨਾ ਸਾਲਗिरा ਆ ਇਹ ਫਜ਼ੂਲ ਖਰਚੀਆਂ ਵਾ ਸਾਲਗिरा ਵਾ ਇਹ ਬੰਦੇ ਦੀ ਉਮਰ ਘਟਦੀ ਆ ਜੇ ਵੱਧਦੀ ਆ ਹੈ ਹੈ ਘਟੇ ਜਾਂ ਵਧੇ ਤੇ ਅਸੀਂ ਤੇ ਕਰਨੀ ਆ ਨਾ ਬਾਨੋ ਆ ਫੜ ਕੇ ਨਾ ਇੱਥੇ ਛੰਡੀ ਇੰਜ ਚੱਲ ਤੂੰ ਸਟੇਜ ਸੁਣਾਉਂਦਿਆ ਵੀ ਇੱਥੇ ਤੂੰ ਕੌਮਨਾ ਖਤਾਬ ਕਰਨਾ ਅੱਗੇ ਬਹਿ ਕੇ ਹੈ ਜਦੋਂ ਨਹੀਂ ਭਾਜੀ ਕੇਕ ਕੱਟਣਾ ਕੇਕ ਕੱਟਣਾ ਇਹਨਾਂ ਨੇ ਜਦੋਂ ਦਿਲੋਂ ਖੁਸ਼ੀ ਹੋਵੇ ਨਾ ਤੇ ਫਿਰ ਇੰਜ ਹੀ ਹੁੰਦਾ ਵਾ ਅੱਛਾ ਤੇ ਇਹ ਇਹਦਾ ਤੋਂ ਬਗੈਰ ਨਹੀਂ ਹੁੰਦੀ ਸਾਲਗिरा ਸਾਲਗिरा ਫੇ ਕੁਛ ਨਾ ਕੁਛ ਤੇ ਬੰਦੇ ਨੇ ਇਹ ਹਾਰ ਕਰਨਾ ਹੀ ਆ ਨਾ ਪਿਆਰ ਦਾ ਇਹ ਲੜੀਆਂ ਨਾਲ ਖੁਸ਼ੀ ਹੁੰਦੀ ਆ ਉਹ ਬੰਦਾ ਨੂੰ ਆਪਸ ਵਿੱਚ ਖੁਸ਼ ਰਹਿਣਾ ਚਾਹੀਦਾ ਆਪਸ ਦੇ ਵਿੱਚ ਉਹ ਖੁਸ਼ੀ ਹੁੰਦੀ ਆ ਆ ਚਾਰ ਲੜੀਆਂ ਬਣ ਕੇ ਕਾਦੀ ਖੁਸ਼ੀ ਆ ਨਹੀਂ ਚਾਰ ਨਹੀਂ ਕਿੰਨੀਆਂ ਸਾਰੀਆਂ ਬੱਲੇ ਵੀ ਬੱਲੇ ਸਾਲਗिराਹ ਤੇ ਬੜਾ ਖਰਚਾ ਕਰਤਾ ਤੂੰ ਤੇ ਖਰਚਾ ਕੇ ਹੋਈ ਨਹੀਂ ਜਿਹੜੀਆਂ ਤੂੰ ਆਪਣਾ ਮਸਹਰੀ ਬਣਾਈ ਸੀ ਇਹ ਅੱਜ ਤੂੰ ਸਿੰਧੀਆਂ ਸੁਧੀਆਂ ਕੀਤੀਆਂ ਏਡੀ ਪ੍ਰਾਣੀ ਨਹੀਂ ਗਈ ਨਵੀਆਂ ਲਿਆਂਦੀਆਂ ਹੁਣੇ ਪਿੰਡੋਂ ਆ ਸਿੰਧੀਆਂ ਨੂੰ ਤੁਹਾਨੂੰ ਤੇ ਆ ਵੀ ਬੱਸ ਨਾ ਅਸੀਂ ਲੜਦੇ ਰਹੀਏ ਹਾਂ ਤੇ ਅਸੀਂ ਆਪਸ ਵਿੱਚ ਨਾਰਾਜ਼ਗੀ ਉਸੇ ਹੋਈਏ ਹਾਂ ਮਰਾਜਾ ਆ ਗਿਆ ਵਾ ਘਰ ਸਾਡੇ ਖੁਸ਼ੀ ਦਾ ਮੌਕਾ ਤੇ ਤੂੰ ਫਾ ਲਾਉਣ ਲੱਗ ਗਿਆ ਸਾਨੂੰ ਜੀ ਮੈਨੂੰ ਨਹੀਂ ਨਾ ਪਤਾ ਵੀ ਤੁਸੀਂ ਹੁਣ ਸਾਲਗिराਹ ਵਾਲੀ ਰੱਸੀ ਬੰਨਨ ਦੇਓ ਇਹ ਵੇਖਣਾ ਮੰਜ਼ਰ ਤੇ ਉਹ ਹੀ ਸੀਗਾ ਚਲ ਤੇਰੇ ਜੇਨ ਚੀਆ ਭਰਾਵਾ ਮੰਜ਼ਰ ਨਾਲੇ ਤੁਹਾਨੂੰ ਪਤਾ ਇਹਨਾਂ ਨੇ ਕਿੱਥੋਂ ਫਾ ਲੈਣਾ ਐਡਾ ਨੇਕ ਖਿਆਲ ਨਹੀਂ ਹੁੰਦਾ ਇਹਨਾਂ ਦਾ ਸਾਨੂੰ ਜੀ ਹਟ ਜਾਓ ਜੇ ਤੁਸੀਂ ਘਰ ਆ ਗਏ ਹੋ ਨਾ ਵੇਲੇ ਨਾ ਨਹੀਂ ਤੇਰੇ ਸਿਰ ਦਾ ਸਾਈ ਹਾਂ ਤਾਂ ਮੈਂ ਆਪਣੀ ਬੁੱਢੀ ਨੂੰ ਤੇ ਕਹਾਂ ਵੀ ਉਹਦੀ ਅੱਜ ਸਾਲਗिराਹ ਉਹਨੂੰ ਤੇ ਮੁਬਾਰਕ ਦੇ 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 ਦੇਵੇ ਜੇ ਮੁਬਾਰਕ ਦਿੱਤੀ ਜਾਂਦੀ ਆ ਭਰਾਵਾਂ ਚ ਬਹੁਤ ਰਾਜੀ ਰਹਿੰਦੀ ਜਾ ਜਾ ਕੇ ਹਾ ਟਾਈਮ ਪਰਿਆਈ ਦਾ ਕੰਮ ਹੀ ਏ ਆ ਬੀਜ਼ੀ ਜਾਂਦਿਆ ਫੋਨ ਉਹਦਾ ਇਹ ਹੋਰ ਨਾ ਲੱਗੀ ਹੋਊ ਓਏ ਬਕਵਾਸ ਨਾ ਕਰ ਨਹੀਂ ਉਹ ਭੈਣ ਭਰਾ ਵੀ ਤੇ ਹੈਗੇ ਆ ਉਹ ਭੈਣਾ ਭਰਾਵਾਂ ਕੋ ਤੇ ਗਈ ਆ ਚਲੋ ਮੇਰਾ ਖਿਆਲੋ ਮੈਨੂੰ ਕਰਨ ਦੇ ਹੀ ਆ ਗੋ ਨਹੀਂ ਤੇ ਇਹ ਕੀ ਤੂੰ ਮਤਲਬ ਇਲੈਕਸ਼ਨ ਤੇ ਖਲੋਣਾ ਤੂੰ ਆ ਤੇ ਛੰਡੀਆਂ ਲਾਉਂਦੇ ਆ ਤੇ ਨਾਲ ਆ ਬਣ ਬਣਾਉਂਦੇ ਆ ਉਥੇ ਬੈਨਰ ਵੀ ਚਪਾੜਾ ਬੈਨਰ ਵੀ ਲਾਦੇ ਚੌਂਕਾ ਚ ਆ ਕਿਉਂ ਛੜਦਾ ਆ ਕਿਉਂ ਜੇ ਘਰ ਮੇਰੀ ਜਨਾਨੀ ਆ ਗਈ ਜਾ ਤੇ ਹੁਣ ਤੁਸੀਂ ਤੁਹਾਨੂੰ ਸਾੜ ਫੱਕਣ ਲੱਗ ਗਏ ਨਾਲ ਹੀ ਹੈ ਸ਼ਰੀਕਾ ਜਡਾ ਲਿਆ ਆਪਣਾ ਤੁਸੀਂ ਇਹ ਜੀ ਲਿਆ ਸ਼ਰੀਕਾ ਕਹਦਾ ਮੈਂ ਤੇ ਉਹਨੂੰ ਲੈ ਕੇ ਆਇਆ ਗਾਰੰਟੀ ਦੇ ਕੇ ਤੇ ਕਿਉਂ ਫੇ ਗਰੰਟੀ ਦੇਈਦਾ ਤੀ ਜਾਓ ਆਪਣੇ ਘਰ ਜਾਓ ਤੁਸੀਂ ਕੋਈ ਇੱਥੇ ਆਵੇ ਰਾਇ ਕੋਈ ਇੱਥੇ ਆਡੀਆਂ ਖੁਸ਼ੀਆਂ ਦੇ ਵਿੱਚ ਕਿਉਂ ਤੁਸੀਂ ਲੱਤ ਮਾਰਨ ਡੈਗੇ ਅੱਛਾ ਅੱਜ ਖੁਸ਼ੀਆਂ ਆਈਆਂ ਤੇ ਭਰਾ ਪਰੇ ਹੈਂ ਭਰਾ ਪਰੇ ਤੇਰੇ ਵਿਆਹ ਦੇ ਪੈਸੇ ਹਜੇ ਤੇ ਕਰ ਮੈਂ ਲਾਉਂਦੇ ਆ ਮਾਂ ਇੰਨੀ ਜੋਗਾ ਹੁੰਦਾ ਨਾ ਤੇ ਪਰਜਾਈ ਇੱਥੇ ਹੁੰਦੀ ਉਹਨੂੰ ਪਤਾ ਹੁੰਦਾ ਵੀ ਸਾਡੀਆਂ ਖੁਸ਼ੀਆਂ 'ਚ ਸ਼ਾਮਲਿਆ ਭੱਜ ਕੇ ਪੇਕਿਆਂ ਦੇ ਜਾਂਦੀ ਭੱਜ ਕੇ ਇਹ ਉਹਦੀ ਵੀ ਭੈਣ ਦਾ ਵਿਆਹ ਵਾਹ ਹੁਣ ਅਗਲੇ ਗਏ ਉੱਥੇ ਸ਼ਾਪਿੰਗ ਕਰਨ ਸਾਰਾ ਕੁਝ ਲੈ ਸ਼ਾਪਿੰਗ ਕਰਨੀ ਮੈਨੂੰ ਵੀ ਪਤਾ ਵੀ ਅਚਾਨਕ ਹੀ ਤੇਰੀ ਸਾਲਗिरा ਆ ਜਾਣੀ ਅਚਾਨਕ ਨਹੀਂ ਆਈ ਸਾਲਗिरा ਰੱਖੀ ਅਹੀਂ ਆਪ ਰੱਖੀ ਕਿੱਥੇ ਰੱਖੀ ਅੱਜ ਵੇਖਿਆ ਨੀ ਕਿੱਡਾ ਸਜੇ ਹੋਏ ਆ ਅੱਜ ਤਾਂ ਸੋਹਣੇ ਲੱਗਣਦਾ ਮਾਸ਼ਾਅੱਲਾ ਅੱਜ ਵੇਖੋ ਤਾਂ ਸਹੀ ਮਨ ਲੱਗ ਰਿਹਾ ਨਾ ਨਜ਼ਰ ਲੱਗ ਜਾਣੀ ਕਿੱਡਾ ਸੋਹਣੇ ਲੱਗ ਰਹੇ ਇਹਨੂੰ ਨਜ਼ਰ ਨਹੀਂ ਲੱਗਣੀ ਇਹਨੂੰ ਇਹਨੂੰ ਉਲੀ ਲੱਗਣੀ ਹੂੰ ਇਹਨੂੰ ਕੀੜਾ ਲੱਗਣਾ ਵਾ ਤੁਸੀਂ ਸੜੋ ਤੁਹਾਨੂੰ ਕਾਹਦਾ ਆ ਹੈ ਹਾਂ ਲਾਲਾ ਹੈ ਹਾਂ ਤੇ ਐਨਕ ਲਾਲਾ ਤੂੰ ਸਾਲਗिरा ਦਾ ਕਾਣਾ ਤੂੰ ਓਏ ਤੇਰਾ ਟੌਰਲੀ ਲਈ ਲਈਦੀ ਹੁੰਦੀ ਆ ਜਿਹੜਾ ਕੱਪੜੇ ਛਪੜੇ ਪਾਏ ਆ ਲਿਆ ਬਾਨੋ ਅੰਦਰੋਂ ਨਾ ਭੱਜ ਕੇ ਕੇਕ ਲੈ ਕੇ ਆ ਜਿਹੜਾ ਸਾੜੀਏ ਸ਼ਰੀਕਾ ਨੂੰ ਓਏ ਸ਼ਰੀਕਾ ਨਹੀਂ ਓਏ ਮੈਂ ਕਦੀ ਸ਼ਰੀਕੇ ਵਾਲੀ ਗੱਲ ਨਹੀਂ ਕੀਤੀ ਤੂੰ ਕਰਨਾ ਆ ਸਾਡੀ ਭਰਾਵਾ ਬੁੱਢੀ ਘਰ ਆਈ ਅਸੀਂ ਜੋ ਸਾਡਾ ਦਿਲ ਕੀਤਾ ਨਾ ਅਸੀਂ ਖੁਸ਼ੀਆਂ ਕਰਾਂਗੇ ਸਾਨੀ ਸਾਨੂੰ ਕੋ ਕੰਜਰ ਡਾਕ ਕੇ ਵੇਖੇ ਹਲੋ ਹਾਂ ਇਹ ਮੇਰੇ ਵਾਲੀ ਨੇ ਫੋਨ ਚੁੱਕਣ ਦੇ ਜੀ ਪਤਾ ਨਹੀਂ ਕੀ ਮਸਲਾ ਬਣ ਗਿਆ ਉਹਦਾ ਜਾ ਬਾਨੋ ਲਿਆ ਭਾਜ ਕੇ ਕੇਕ ਲੈ ਕੇ ਆ ਕੇਕ ਲੈ ਕੇ ਆ ਆਇਆ ਆਪਾਂ ਦੋਵਾਂ ਜੀਆਂ ਨੇ ਕੱਟਣਾ ਕੇਕ ਤੀਜਾ ਬੰਦਾ ਨਹੀਂ ਆਪਾਂ ਵੜਨ ਦੇਣਾ ਵਿੱਚ ਵਜਾ ਵਜਾ ਹਾਂ ਵਜਾ ਤੇ ਤੂੰ ਤੇ ਸੰਟੋ ਫਿਰ ਫਾਂਸੀਆਂ ਲਾਉਣ ਡਿਆ ਵਾ ਇੱਕ ਸਾਲਗਿਰਾ ਦੀ ਭਰਾਣਾ ਮਕਾਉਣੀ ਚਾਹੁੰਨਾ ਇੱਕ ਤੇ ਤੂੰ ਫਾਂਸੀ ਲਾਉਣ ਡਿਆ ਵਾ ਤੈਨੂੰ ਪਚੀ ਨਹੀਂ ਸਾਡੀ ਖੁਸ਼ੀ ਕਿ ਇੱਕ ਤੇਰੀ ਜਾਨ ਬਚਾਈਏ ਤੇ ਉੱਤੋਂ ਤੂੰ ਹੁਣ ਉਹ ਕਿਹੜੀ ਜਾਨ ਮਾਰ ਕੇ ਤੇ ਲੈਣ ਡਿਆ ਜ਼ਹਿਰ ਕੇ ਕਣਕਾਲੀਆਂ ਗੋਲੀਆਂ ਖਾਣ ਡਿਆ ਇੱਕ ਗੰਭੀਰ ਰਸੀਦ ਟੰਗਣ ਡਿਆ ਸੀ ਤੇ ਫਿਰ ਮੈਨੂੰ ਕੀ ਪਤਾ ਵੀ ਸਾਲਗिरा ਲਈ ਇੱਥੇ ਆ ਟੰਗਣੀਆਂ ਤੂੰ ਚਲੋ ਭਰਾ ਜੀ ਆਪਣਾ ਕੰਮ ਕਰੋ ਜਾ ਕੇ ਤੁਹਾਡਾ ਸਾਡੇ ਨਾਲ ਕਾਹਦਾ ਰਮ ਕਰਕੇ ਆਇਆ ਪਾਣੀ ਲਾ ਕੇ ਆਇਆ ਮੈਂ ਇੱਥੇ ਆਹੀ ਨਹੀਂ ਕੋਈ ਗਿਫਟ ਦੇ ਸਕਦੇ ਤੁਹਾਨੂੰ ਸ਼ਾਦੀ ਦਾ ਅਸੀਂ ਨਹੀਂ ਦੇ ਸਕਦੇ ਜਦੋਂ ਤੁਹਾਨੂੰ ਇਨਵਾਈਟ ਹੀ ਨਹੀਂ ਅਸੀਂ ਕੀਤਾ ਤਾਂ ਫਿਰ ਤੁਸੀਂ ਕਾਹਦਾ ਗਿਫਟ ਦੇਣਾ ਤੁਸੀਂ ਜਾਓ ਆਪਣੇ ਘਰ ਜਾ ਕੇ ਬੁੱਢੀ ਨਾਲ ਗੱਲਾਂ ਬਾਤਾਂ ਕਰੋ ਉਹ ਹੀ ਬੁੱਢੀ ਆ ਨਾ ਤੇਰੀ ਜਿਹੜੀ ਮਾਸਾ ਸਾਲਨ ਤੋਂ ਪੂਰੇ ਪਿੰਡ ਨੂੰ ਬਿਜਤੇ ਕੀਤਾ ਸੀ ਮੈਨੂੰ ਹੁਣ ਤੋਂ ਮੈਨੂੰ ਮੂੰਹੋਂ ਕਹਿ ਦਿਆ ਕਿ ਅਸੀਂ ਨਹੀਂ ਤੈਨੂੰ ਬੁਲਾਇਆ ਹਾਂ ਇਸ ਇੱਥੇ ਹੀ ਮੁੱਕ ਜਾਣੀ ਉਹ ਫਿਰ ਹਰ ਗੱਲ ਮੁੱਕ ਜਾਣੀ ਇੱਥੇ ਨਹੀਂ ਮੁੱਕ ਜਾਣੀਆਂ ਮੈਂ ਜੇ ਸਾਡੀ ਵੀ ਵਿਆਹ ਦੀ ਸਾਲਗिरा ਆਉਣੀ ਆਉਣੀ ਉਹ ਨਹੀਂ ਮੈਂ ਇਹਦੇ ਤੋਂ ਵਧ ਕੇ ਨਾ ਕਰਾਂ ਤੇ ਫਿਰ ਕਹੀਂ ਉਹ ਕਰ ਲੀਆ ਕਰ ਲਈ ਜਾ ਕੰਮ ਕਰ ਜਾ ਕੇ ਜੇ ਤੂੰ ਐਡਾ ਗੈਰਤ ਵਾਲਾ ਹੁੰਦਾ ਨਾ ਤੇ ਰੁਪਈਆ 20000 ਮੇਰੀ ਤਲੀ ਤੇ ਰੱਖਦਾ ਵੀ ਆ ਤੇਰੀ ਸਾਲਗिरा ਹੀ ਗਿਫਟ 20000 ਹਾਂ ਆ ਸਾਲਿਆ 700 ਰੁਪਏ ਦੀ ਤੇਰੀ ਸਾਰੀ ਸਾਲਗिरा ਵਾ ਮੈਂ 20000 ਤੈਨੂੰ ਕਿੱਦਾਂ ਦੇ ਦਿਆਂ ਵਾ ਵੱਡਾ ਭਰਾ ਬਣਨਾ ਹੀ ਸੌਖਾ ਆ ਕਿਤੇ ਹਾਂ ਹੱਕ ਹਕੂਕ ਤੇ ਇੰਜ ਦੱਸਦਾ ਆ ਮੈਂ ਤੇਰਾ ਵੱਡਾ ਭਰਾ ਆ ਮੈਂ ਤੇਰਾ ਵੱਡਾ ਭਰਾ ਆ ਜਾਂ ਮੈਂ ਵੇਨਾ ਆ ਜਦੋਂ ਗਜ਼ਾਲਿਓ ਨਾ ਤੂੰ 70 80000 ਜਦੋਂ ਭਰਾ ਨੇ ਤੇਰੇ ਵਿਆਹ ਤੇ ਲਾਇਆ ਉਦੋਂ ਭਰਾ ਨਹੀਂ ਸੀ ਉਦੋਂ ਨਹੀਂ ਓ ਕੇਕ ਲੈ ਆ ਬਾਨੋ ਕਿੱਥੇ ਰੱਖਿਆ ਜੇ ਓ ਇੱਥੇ ਪਿਆ ਹੋਣਾ ਵਾ ਅੱਜ ਕਿੱਥੇ ਵਿਆਹ ਨਬਰ ਨਹੀਂ ਆਂਦੇ ਆ ਓਏ ਆ ਕਿੱਲੀ ਤੇ ਟੰਗਿਆ ਹੋਣਾ ਵੇਖ ਲੈ ਕਿੱਲੀ ਨਾ ਟੰਗਿਆ ਤੂੰ ਤਰੀਜ਼ਾ ਵਾਲਾ ਕੇਕ ਲਿਆ ਆ ਜਾਂ ਕਡਾਈ ਵਾਲਾ ਇਸ ਤਰੀਕਾ ਨਾਲ ਕੇਕ ਟੰਗਿਆ ਕੇਕ ਉੱਥੇ ਯਾਰ ਆ ਛਾਪਰ ਚ ਪਿਆ ਵਾ ਤੇ ਛਾਪ ਟੰਗਿਆ ਵਾ ਐਵੇਂ ਗੱਲ ਨਾ ਬਿਧਾਓ ਹਾਂ ਇਧਰ ਮੇਰੀ ਉਰਾਂ ਭਰਾਮੀ ਦੀ ਗੱਲ ਸੁਣ ਕੀ ਗੱਲ ਲਓ ਆ ਗਿਆ ਕੇਕ ਰੱਖ ਰੱਖੋ ਇੱਥੇ ਰੱਖੋ ਤੁਸੀਂ ਨਹੀਂ ਰੱਖੋ ਤੁਸੀਂ ਉਧਰ ਆਪਣੇ ਵੇੜੇ ਵਾਲੇ ਤਸ਼ਰੀਫ ਰੱਖੋ ਜਾਓ ਉਧਰ ਜਾ ਕੇ ਯਾਰ ਤੈਨੂੰ ਹੁਣ ਵਾਸੀ ਮੁਬਾਰਕ ਵੀ ਨਹੀਂ ਦੇ ਸਕਦੇ ਲਿਆ ਐ ਇਨੀ ਇਨੀ ਗੈਰਤ ਵਾਲਾ ਹੁੰਦਾ ਤੇ ਆਪਣੀ ਬੁੱਢੀ ਇੱਥੇ ਲਿਆ ਕੇ ਭਾਈ ਹੁੰਦੀ ਉਹ ਸਾਨੂੰ ਪੁੱਛਦੀ ਸਾਨੂੰ ਦੱਸਦੀ ਵੀ ਭਰਾਵਾ Eid ਮੁਬਾਰਕ Eid ਮੁਬਾਰਕ ਆਹ ਸਾਲਗिराह ਮੁਬਾਰਕ ਚੱਲ ਜੀ ਜਾਨੂ ਜੀ ਬੈਠੋ ਹਾਂਜੀ ਆ ਹਾਂ ਓਏ ਮੁਬਾਰਕ ਦੇ ਦੇ ਮੇਰੇ ਭਰਾ ਨੂੰ ਓਏ ਕੁੱਤੇ ਦੀ ਅੱਜ ਐਨੀਵਰਸਰੀ ਹੋ ਲੋ ਓਏ ਆਵੇ ਘਰ ਚ ਖੁਸ਼ੀਆਂ ਹੋਣ ਤਾਂ ਤੂੰ ਉੱਥੇ ਮਾਪਿਆਂ ਦੇ ਬੈਠੀ ਰੋ ਇਥੇ ਅਗਲੇ ਟਕੇ ਟਕੇ ਦੀਆਂ ਮੈਨੂੰ ਗੱਲਾਂ ਕਰਨ ਦਾ ਆ ਤੂੰ ਆਉਣਾ ਕਿ ਨਹੀਂ ਨਹੀਂ ਤੂੰ ਕਾਲੀ ਕਹਿੰਦੇ ਆ ਤੈਨੂੰ ਲੱਗਦਾ ਉਹਨੇ ਨਹੀਂ ਆ ਚਲ ਠੀਕ ਆ ਕਰ ਕਰਾ ਕੇ ਨਾ ਤੇ ਮੈਂ ਆਉਣਾ ਤੈਨੂੰ ਅਗਲੇ ਜੁਮੇ ਲੈਣ ਉਸ ਤੋਂ ਅਗਲੇ ਜੁਮੇ ਆਵਾਂ ਕੀ ਟੂਰਨਾਮੈਂਟ ਰਖਿਆ ਤੁਸੀਂ ਨਹੀਂ ਨਹੀਂ ਮੈਂ ਨਹੀਂ ਇੰਨੇ ਦਿਨ ਰਹਿਣਾ ਅੱਗੇ ਤੈਨੂੰ 24 ਦਿਨ ਤੇ ਹੋ ਗਿਆ ਉੱਥੇ ਰਹਿੰਦੀ ਨੂੰ ਚਲ ਆ ਦੇ ਦੇ ਮੁਬਾਰਕ ਉਹਨੂੰ ਆ ਮੁਬਾਰਕ ਦੇ ਦਿੰਦਾ ਹੀ ਅਸਲਾਮ ਵਾਲੇਕਮ ਵਰਜਾਈ ਹੱਥ ਫੜ ਲਾ ਤੇਰਾ ਕੀ ਸੜਿਆ ਵਾ ਹੱਥ ਮੈਂ ਲਾਇਆ ਨਹੀਂ ਕੰਨ ਨੂੰ ਤੂੰ ਕਿ ਲਾਵੇਂ ਕੰਨ ਨੂੰ ਕੀ ਹੋਇਆ ਫੜ ਕੇ ਬੰਨ ਬੰਨ ਮੇਰੇ ਹੱਥ ਲੱਗਣਦੇ ਆ ਕੰਨ ਨੂੰ ਮੋਬਾਈਲ ਲੱਗਣਦੇ ਆ ਤੂੰ ਫੜ ਕੇ ਫੋਨ ਤੇ ਡਾਕਾ ਦਾ ਬਰਾਏ ਰਾਸ ਸੁਣਾਉਂਦੇ ਆ ਬੰਨੋ ਹੱਥ ਲੈ ਆ ਮੈਂ ਫੜ ਲੈ ਅਸਲਾਮ ਵਾਲੇਕਮ ਵਰਜਾਈ ਹਾਂ ਠੀਕ ਤੁਸੀਂ ਸਰਾ ਖੈਰ ਮੁਬਾਰਕ ਖੈਰ ਮੁਬਾਰਕ ਐਨਨ ਦੇ ਕਿਹੜੀ ਸਾਲਗिरा ਆ ਇਹ ਕਰੋ ਗੱਲ ਇਹਨਾਂ ਨਾਲ ਲੈ ਗੱਲ ਆਹ ਗਾਲੀਆ ਟਾੜਨਾ ਬਸ ਠੀਕ ਆ ਅੱਲਾਹ ਖਾਲਸਾ ਆ ਫੜ ਨਹੀਂ ਇਹਦੇ ਚ ਗਾਲਾਂ ਕੱਢਣ ਦੀ ਕਿਹੜੀ ਲੋੜ ਆ ਇਹ ਓਏ ਤੂੰ ਫੇਰ ਉਹ ਹੀ ਨਾਰਾਜ਼ ਕਰਤਾ ਨਾ ਉਹਨੂੰ ਅੱਗੋਂ ਬੰਦਾ ਕਹਿ ਦਿੰਦਾ ਖੈਰਮੁਬਾਰਕ ਟੁੱਟੇ ਮੂੰਹ ਨਾ ਕਹਿ ਦੇ ਨਹੀਂ ਖੈਰਮੁਬਾਰਕ ਉਹ ਤੇ ਕਹਿ ਨਹੀਂ ਦੇਈ ਕਹਿੰਦੀ ਮਨਾ ਸਾਲਗिरा ਮਨਾ ਸਾਲਗिरा ਤੂੰ ਹੈ ਅੱਗੋਂ ਤੇ ਇਹ ਗੱਡਾ ਹੀ ਤੇ ਵੱਡੀ ਪਰਜਾਈ ਆ ਕਹਿੰਦੀ ਹੁੰਦੀਆਂ ਸ਼ਰਾਰਤ ਨਾ ਕਹਿੰਦੀਆਂ ਲੈ ਸ਼ਰਾਰਤ ਨਾ ਕਹਿੰਦੀਆਂ ਵਾਹ ਮਾਸ਼ਾਅੱਲਾ ਕੇਕ ਤੇ ਐਡਾ ਵੱਡਾ ਲੈ ਆਂਦਾ ਤੁਸੀਂ ਹੈ ਸਾਡੇ ਦੋਹਾਂ ਜੀਆ ਚੋਗਾ ਬੜਾ ਆ ਉੱਤੇ ਨਾ ਕੁਛ ਲਿਖਾਇਆ ਇਹਨਾਂ ਲੈਣਾ ਨਾ ਦੇਣਾ ਇਹ ਆ ਯਾ ਖਾ ਮੰਦਾ ਉਹ ਦਿਲ ਤੇ ਇਹ ਤੂੰ ਮੈਨੂੰ ਮੈਨੂੰ ਕਹਿੰਦੀ ਮੈਂ ਲਿਖਾ ਦਿੰਦਾ ਉਹ ਮੇਰਾ ਦਿਲ ਖੀਚ ਕੇ ਵੇਖ ਵਿੱਚ ਲਿਖਿਆ ਬਾਨੋ ਬਾਨੋ ਚੱਲ ਯਾਰ ਇਹ ਤੇ ਮੈਂ ਇਹ ਕੰਮ ਤੇ ਕਰਾਂ ਮਿਸਾਲ ਹੁੰਦੀ ਆ ਦਿਲ ਤੇ ਮੈਂ ਤੇਰਾ ਚੀਰਾ ਨਹੀਂ ਨਹੀਂ ਤੇ ਉੱਤੇ ਲਿਖਵਾਇਆ ਨਹੀਂ ਉਹ ਲਿਖਵਾਇਆ ਉਹ ਕਿ ਰਾਸ਼ ਬੜਾ ਹੀ ਆਂਦੇ ਜਿਹੜਾ ਵੱਡਾ ਕੇਕ ਆ ਨਾ ਉਹਦਾ ਪਹਿਲਾ ਆਰਡਰ ਦਈਦਾ ਆ ਫੇ ਇਹ ਹੀ ਕੁਝ ਲਿਖ ਕੇ ਦੇਣਾ ਸੀ ਇਹ ਫਰਨੀਚਰ ਬਣਵਾਉਣਾ ਸੀ ਪਹਿਲੇ ਆਰਡਰ ਦਈਦਾ ਮਹੀਨਾ ਪਹਿਲੇ ਇੱਕ ਦਿਨ ਕਹੋ ਅਗਲੇ ਹਸੇ ਵਾਲੇ ਬਣਾ ਦਿੰਦੇ ਆ ਬਾਨੋ ਜੀ ਤੁਸੀਂ ਇਹ ਕੱਲਾ ਕੇਕ ਲੈ ਆਂਦਾ ਇਹ ਉਹ ਜਾਓ ਅੰਦਰ ਉਹ ਲੈ ਕੇ ਆਓ ਜਿਹੜੀਆਂ ਉੱਤੇ ਜਾ ਕੇ ਐ ਬਲਦੀਆਂ ਨਹੀਂ ਭਮੱਕੇ ਨਿਕਲਦੇ ਆ ਅਗਰ ਬੱਤੀਆਂ ਜੀਆਂ ਤੇ ਉੱਤੇ ਜਿਹੜਾ ਐ ਕਰਕੇ ਫਟਕ ਹੁਣਾ ਆ ਐਂ ਕਰਕੇ ਤਾਂ ਉਹ ਤੇ ਨਾਲ ਉਹ ਜਿਹੜੀ ਝੱਗ ਜਈ ਤੁਸੀਂ ਮੇਰੇ ਤੇ ਪਾਉਣੀ ਮੈਂ ਤੁਹਾਡੇ ਤੇ ਪਾਉਣੀ ਐ ਕਰਕੇ ਨਹੀਂ ਨਹੀਂ ਤੇਰੇ ਤੇ ਮਿੱਟੀ ਪਾਉਣੀ ਹੈ ਗਾਰਾ ਪਾਉਣਾ ਕਰਦੇ ਕਰਦੇ ਥੁੱਕਣਾ ਥੁੱਕ ਕੇ ਕਹਿਣਾ ਹੈਪੀ ਬਰਥਡੇ ਮੈਨੂੰ ਕਿਸ ਨੇ ਆਖਿਆ ਕੁਸਨੇ ਆ ਪੱਤਰ ਦਿੱਤਾ ਹੀ ਤੁਹਾਨੂੰ ਅਹੀਂ ਕੋ ਕਿਆ ਹੋਵੇ ਪੀ ਲਓ ਜੀ ਆਪਨੇ ਬਿਮਾ ਐਲੋ ਯਾਰ ہماری ਸਾਲਗिरा ਮੇ ਸ਼ਾਮਲ ਹੋਣਾ ਨਹੀਂ ਤਾਂ ਘਰ ਚ ਇਨਾ ਕੰਮ ਹੁੰਦਿਆ ਵੇ ਭਰਾ ਨੂੰ ਟੁੱਟੇ ਮੂੰਹ ਨਾਲ ਹੀ ਕਹਦੇ ਵੀ ਮੇਰੀ ਸਾਲਗिरा ਕੱਲ ਭਜਾਈ ਨੂੰ ਫੋਨ ਕਰਦੇ ਨਹੀਂ ਤੂੰ ਤੇ ਹੁਣ ਸੜ ਗਿਆ ਨਾ ਕਿ ਬਾਨੋ ਘਰ ਆ ਗਈ ਆ ਉਹ ਕੁੱਤੇ ਮੈਂ ਤੇ ਲੈ ਕੇ ਆਇਆ ਇਹਦੇ ਪਿਓ ਨੂੰ ਗਾਰੰਟੀ ਕਿਨੇ ਦਿੱਤੀ ਆ ਗਰੰਟੀ ਬੁੱਢੀ ਆ ਕਿ ਹੋਵਨ ਲਿਆ ਵਾ ਐਡੀ ਤੂੰ ਗਰੰਟੀ ਦਿੰਦਾ ਫਿਰਦਾ ਉਹਦੀ ਅੱਬਾ ਨੂੰ ਜਾ ਅੰਦਰੋਂ ਬਕਾਇਆ ਸ਼ਾਵਾਂ ਵੀ ਲੈ ਕੇ ਆ ਹੁਣ ਤੂੰ ਵੀ ਕੁਛ ਲੈ ਆ ਮੇਰੀ ਕੱਲੀ ਦੀ ਸਾਲਗिराਹ ਵਿਆਹ ਆ ਪਾ ਦੋਵਾਂ ਦਾ ਹੋਇਆ ਸੀ ਚੱਲ ਹੋਇਆ ਹੀ ਉਹ ਉਹਦੇ ਸਾਹਮਣੇ ਇਦਾਂ ਚੰਗਾ ਨਹੀਂ ਲੱਗਦਾ ਬਿਚਤੀ ਨਾ ਕਰ ਜਾਂ ਜਾਂ ਲੈ ਕੇ ਆ ਭਰਾ ਬੰਦਾ ਉੱਠੋ ਨਹੀਂ ਲੈ ਕੇ ਆਉਣਾ ਹੁਣ ਤੇਰੀ ਇਹ ਹਰਕਤ ਨੇ ਮੇਰੀ بیوی ਨੇ ਫੋਨ ਬੰਦ ਕਰਤਾ ਓ ਤੇਰੀ ਇਹ ਹਰਕਤ ਵੈਸੇ ਚਾਰਜਿੰਗ ਮੁੱਕੀ ਹੋਣੀ ਆ ਮੇਰੇ ਤੇ ਨਾ بیوی ਪਾ ਜਾ ਬਾਲੋ ਲੈ ਕੇ ਆ ਬਕਾਇਆ ਸ਼ਾਮਾਂ ਵੀ ਅੱਛਾ ਜੀਲੇ ਮੈਨੂੰ ਗੱਲ ਤੇ ਦੱਸ ਕੀ ਗੱਲ ਹੈ ਇੰਡਾ ਚਿੱਟੇ ਦਿਨ ਕੌਣ ਸਾਲਗिरा ਕਰਦਾ ਮੈਨੂੰ ਇਹ ਦੱਸ ਹੈ ਹੈ ਚਿੱਟੇ ਦਿਨ ਸਾਲਗिरा ਗਵਰਨਮੈਂਟ ਲੋ ਮਨਾਇਆ ਨਹੀਂ ਅਗਲੇ ਸ਼ਾਮ ਨੂੰ ਕਰਦੇ ਆ ਰਾਤ ਨੂੰ ਜਦੋਂ ਨੇਹਰਾ ਹੁੰਦਾ ਅਸੀਂ ਤੇ ਚਿੱਟੇ ਦਿਨ ਤਾਂ ਕੀਤੇ ਸੀ ਕਿ ਤੁਸੀਂ ਸਾਰੇ ਕੰਮ ਤੇ ਮਰਿਓ ਹੋਗੇ ਤੇ ਅਸੀਂ ਪਿੱਛੋਂ ਇੰਜੋਏ ਕਰ ਲਾਂਗੇ ਬਹੁਤ ਅੱਛਾ ਬਹੁਤ ਅੱਛਾ ਅਸੀਂ ਕਮਾਬ ਚ ਹੱਡੀ ਬਣਨ ਡੈ جے ਸਾਡੇ ਦੋਵਾਂ ਜੀਆਂ ਤੇ ਖੁਸ਼ੀ ਦਾ ਵੇਲਾ ਆ ਹੀ ਗਿਆ ਵਾ ਆ ਲੋ ਜੀ ਆ ਰੱਖ ਰੱਖ ਚਲੋ ਥੋ ਥੋ ਹਾਂ ਉੱਥੇ ਭਾਈ ਗਾਂ ਹੋਪ ਤੁਹਾਨੂੰ ਬਹੁਨੇ ਆ ਫਿਰ ਤੁਹਾਨੂੰ ਆਜ ਦਵਾਂਗੇ ਬੰਦੂ ਜੀ ਆਓ ਇੱਧਰ ਤੁਸੀਂ ਆ ਜਾ ਆ ਜਾ ਪਰਾਈ ਬਹਿ ਤੂੰ ਬੈਜੋ ਭੈਜੋ ਕੋਈ ਮਸਲਾ ਨਹੀਂ ਨਹੀਂ ਤੈਨੂੰ ਮਸਲਾ ਹੈ ਆ ਇੱਧਰ ਇੱਧਰ ਬਹੋ ਨਹੀਂ ਤੇ ਇੱਧਰ ਕੀ ਮੈਨੂੰ ਮੈਂ ਜੇ ਅੰਨਾ ਮੈਂ ਪੀ ਉੱਠੋ ਉੱਥੇ ਉੱਧਰ ਬਹਿ ਜਾ ਅੱਛਾ ਤੂੰ ਗੱਲਿਆ ਕਰਨ ਵਾਲੀ ਤੁਸੀਂ ਬੁੱਢੀ ਦੇ ਲੱਗੇ ਨਹੀਂ ਚਲੋ ਇੰਜ ਇੰਜ ਘੱਟ ਲਓ ਕੋਈ ਮਸਲਾ ਨਹੀਂ ਗੱਲ ਤੇ ਫੇਰ ਉਹੀ ਹੋ ਗਈ ਆ ਨਹੀਂ ਐਂ ਪਤਾ ਗੱਲ ਕਿੱਦਾਂ ਮੁੱਕਣੀ ਜਿੱਥੋਂ ਮੈਨੂੰ ਉਠਾਉਣਾ ਨਾ ਇੱਥੇ ਕੋ ਹੋਰ ਬੰਦਾ ਬਾ ਮੈਂ ਤਾਂ ਸਾਫਾ ਰੱਖ ਦੇ ਬਾ ਉੱਥੇ ਉੱਥੇ ਕੀ ਇੱਥੇ ਖਲੋ ਇੱਥੇ ਖਲੋ ਬੰਨੋ ਹਾਂਜੀ ਇੱਕ ਮਿੰਟ ਇਹ ਮੈਂ ਇੱਥੇ ਰਾਓ ਇੱਕ ਫੋਟੋ ਤੇ ਬਣਾਈਏ ਪਤਾ ਤਾਂ ਲੱਗੇ ਯਾ ਫੋਟੋ ਇਹ ਸਾਡੀ ਹੈਪੀ ਬਰਥਡੇ ਦੇ ਕਰ ਮੈਂ ਤੁਹਾਡੀ ਨਾ ਭਾਈ ਬਹਿਣਾ ਨਹੀਂ ਜੇ ਮੈਂ ਕੁਰਸੀ ਲੈ ਕੇ ਆਤੀ ਆਇਓ ਮੇਰ ਕੋਈ ਨਹੀਂ ਦੇਰਦੀ ਖਲੋਤਾ ਜਾਂਦਾ ਮੈਂ ਤੈਨੂੰ ਬਹਿਣ ਦੇਣਾ ਹੀ ਨਹੀਂਗਾ ਇੱਥੇ ਬਬਾ ਇਹ ਵੱਡੇ ਭਰਾ ਇਹੇ ਤੂੰ ਕੁਰਸੀ ਪਹਿਲੇ ਲਾਇਆ ਇੱਥੇ ਬਬਾ ਇੱਕ ਫੋਟੋ ਬਣਾ ਲਈਏ ਉਹਨੂੰ ਤਾਂ ਮੈਂ ਭੇਜਣਾ ਵੀ ਆ ਹੁੰਦੇ ਆ ਇੱਥੇ ਆ ਕਰਤੂਤਾ ਹੁੰਦੀਆਂ ਧੀਲੇ ਹਾਂ ਬਾਨੋ ਇਹਦੇ ਤੇਰੇ ਹੈਲੋ ਇੱਥੇ ਲੇ ਕੇ ਕਿੱਥੇ ਆ ਯਾਰ ਇੱਧਰ ਹੀ ਆ ਜਾਓ ਸਾਹਮਣੇ ਹੀ ਸਾਹਮਣੇ ਆ ਬੰਨੋ ਇਹਨਾਂ ਨੂੰ ਕਿੰਨੇ ਸੁਨੇਹਾ ਦੇ ਦਿੱਤਾ ਤਾਇਏ ਨੂੰ ਮੈਂ ਤੇ ਅੱਜ ਫੋਨ ਵੀ ਨਹੀਂ ਕੀਤਾ ਹੈ ਰਹਿ ਲ ਭੁੱਲ ਭੁੱਲ ਲਿਆ ਘਰ ਦੇ ਵਿੱਚ ਮੁੰਡੇ ਨੂੰ ਛਾਲੀਆਂ ਨਿਕਲ ਆਇਆ ਉਹ ਨਹੀਂ ਐਸੀ ਕੋਈ ਗੱਲ ਨਹੀਂ ਤਾਇਆ ਜੀ ਆ ਜਾਓ ਬਿਸਮਿਲਲਾ ਲੋ ਆ ਗਏ اے ਚੰਗੇ ਟਾਈਮ ਨਹੀਂ ਤੁਸੀਂ ਆ ਗਏ ਹੋ ਸਣਾ ਕੀ ਹਾਲ ਆ ਦੇਖ ਲਓ ਇਹਨੇ ਫੋਨ ਕੀਤਾ ਤੈਨੂੰ ਵੀ ਅੱਜ ਇਹਨਾਂ ਦੀ ਛਾਦੀ ਦੀ سالਗिराਹ ਦੀ ਸਣਾ ਤੂੰ ਸੁਣਾ ਤੇਰਾ ਕੀ ਹਾਲ ਨਹੀਂ ਨਹੀਂ ਮੇਰਾ ਤੇ ਹਾਲ ਠੀਕ ਆ ਤੁਸੀਂ ਕਿਦਾਂ ਅਚਾਨਕ ਮਸਲਾ ਅਚਾਨਕ ਕਦੋਂ ਮਠਾਈ ਲੈ ਕੇ ਆਇਆ ਮੈਂ ਵੇ ਮਠਾਈ ਵੀ ਲਿਆਏ ਵੇ ਸੈਕਟਰ ਲੈ ਕੇ ਆਏ ਵੇ ਸੈਕਟਰ ਸਾਡੇ ਮਹੱਲੇ ਚ ਜਿਹੜੀ ਬੈਕਰੀ ਆ ਨਾ ਹਾਂ ਹਾਂ ਉਹ ਪਹਿਲਾਂ ਨਾਲ ਗੁੰਨ ਕੇ ਵਿੱਚ ਗੰਦੇ ਅੰਡੇ ਪਾ ਕੇ ਬਿਸਕਟ ਬਣਾਉਂਦੇ ਓ ਕੱਡ ਵੀ ਸਪੈਸ਼ਲ ਬਣਾਉਂਦੇ ਆ ਮੈਂ ਕਿਹਾ ਮੇਰਾ ਜਿਹੜਾ ਜਵਾਈ ਆ ਨਾ ਉਹ ਗੰਦੇ ਅੰਡੇ ਬੜੇ ਸ਼ਾਗਰ ਨਾ ਖਾਂਦਾ ਓਏ ਕੀ ਹੋ ਗਿਆ ਤੁਹਾਨੂੰ ਫੇਰ ਉਹ ਜੀਆਂ ਕੱਲਾ ਆ ਬੈਠੋ ਇੱਥੇ ਚਲੋ ਤੁਸੀਂ ਆਹ ਤਾ ਨੂੰ ਸਨਿਆ ਕਿੰਨੇ ਦਿੱਤਾ ਵਾ ਵੀ ਅੱਜ ਸਾਡੀ ਸਾਲਗिरा ਤੇ ਤੁਸੀਂ ਮੈਨੂੰ ਨਾ ਦੇਲੇ ਚ ਕਹੂੰ ਮੈਂ ਹੋਂ ਲਈ ਸੀ ਮੈਂ ਸੋਚਿਆ ਮੈਂ ਕਿ ਜਾਮਤ ਤੇ ਸਹੀ ਕਿਤੇ ਕੋਈ ਗਰੌਲਾ ਨਾ ਬਲੇ ਆਵੇ ਫਿਰ ਤੂੰ ਫੋਨ ਕਰਤਾ ਮੈਨੂੰ ਲੱਗਿਆ ਨਹੀਂ ਮੈਂ ਨਹੀਂ ਕੀਤਾ ਫੋਨ ਵੀ ਕਿਸੇ ਤੁਹਾਨੂੰ ਪਤਾ ਹੈ ਇੱਥੇ ਕੀ ਹੈ ਅੱਜ ਅੱਜ ਕੀ ਹੈ ਇੱਥੇ ਅੱਜ ਇਹਨਾਂ ਦੀ ਸ਼ਾਦੀ ਦੀ ਐਨੀਵਰਸਰੀ ਆ ਅਨੀਵਰਸਰੀ ਹੋ ਗਈ ਹੁੰਦਾ ਉਹ ਜਿੱਦਾਂ ਨਹੀਂ ਕਹਿੰਦੇ ਐਨੀਵਰਸਰੀ ਅੱਜ ਸਾਡੇ ਤੇ ਬਹੁਤ ਵਰਸਰੀ ਇਹ سالਗिरा ਨੂੰ ਕਹਿੰਦੇ ਜਿੱਦਾਂ ਵਿਆਹ ਹੋਇਆ ਹੋਵੇ ਉਸ ਡੇਟ ਨੂੰ ਸਾਲਗिरा ਕਰਦੇ ਇਹਨੇ ਤੈਨੂੰ ਫੋਨ ਕੀਤਾ ਇਹਨੇ ਤੈਨੂੰ ਦੱਸਿਆ ਇਹਨੇ ਤੈਨੂੰ ਪਿਓ ਸਮਝਿਆ ਹੀ ਨਹੀਂ ਕਦੀ ਮੈਨੂੰ ਤੂੰ ਪਿਓ ਸਮਝਿਆ ਨਹੀਂ ਕਦੀ ਹਾਂ ਜਦੋਂ ਤੂੰ ਮੇਰਾ ਹੈ ਹੀ ਨਹੀਂ ਪਿਓ ਮੈਂ ਤੈਨੂੰ ਕਿਉਂ ਸਮਝੀ ਜਾਵਾਂ ਨਹੀਂ ਮੈਂ ਤੇਰਾ ਪਿਓ ਜਦੋਂ ਬੰਦਾ ਤੇਨਾਂ ਦਾ ਪਿਓ ਹੋਈ ਹੋ ਜਾਂਦਾ ਹਾਂ ਨਹੀਂ ਹੋ ਤੇ ਜਾਂਦਾ ਹੱਸਾ ਨਾ ਲੈ ਮੈਨੂੰ ਮੈਂ ਲਾ ਕੇ ਸਦਾ ਹੀ ਆ ਨਾ ਆਇਆ ਆ ਬੈਠੋ ਤੁਸੀਂ ਬੈਠੋ ਬੈਠੋ ਦੱਸੋ ਕੀ ਖਾਣਾ ਪੀਣਾ ਮੈਨੂੰ ਦੱਸੋ ਹਾਂਜੀ ਉਧਰ ਆ ਕਿਧਰ ਉਹ ਗੱਲ ਸਾਨਾ ਮੇਰੀ ਹੁਣ ਤੂੰ ਕਿੱਥੇ ਚੱਲਾ ਪੀ ਤੈਨੂੰ ਕਿੰਨੇ ਕਿਹਾ ਸੀ ਵੀ ਅੱਗੇ ਉਹ ਭਰਾ ਮੇਰਾ ਲੋਚ ਤਲੀ ਬੈਠਾ ਵਾ ਉੱਤੋਂ ਤੂੰ ਪਿਓ ਨੂੰ ਵੀ ਸਨੇਹਾ ਦੇ ਦਿੱਤਾ ਮੈਂ ਨਹੀਂ ਦੱਸਿਆ ਪਤਾ ਨਹੀਂ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕੋ ਗੱਲ ਕਰਨ ਵਾਲੀ ਕਰੀਦੀ ਹੁੰਦੀ ਆ ਵੀ ਅਸੀਂ ਇੱਥੇ ਆਪਣਾ ਇੰਜੋਏ ਕਰਨਾ ਸੀ ਖੁਸ਼ੀਆਂ ਕਰਨੀਆਂ ਸੀ ਹੁਣ ਸਾਹ ਬੋਲੂ ਹੁਣ ਮਨੋ ਬੋਲਣਾਂ ਲੋ ਬੋਲਣੋਂ ਨਹੀਂ ਹਟਦਾ ਉਹਨੂੰ ਇਹ ਨਹੀਂ ਪਤਾ ਲੱਗਦਾ ਕਿੱਥੇ ਕਿਹੜੀ ਗੱਲ ਕਰਨੀ ਆ ਕਿਹੜੀ ਨਹੀਂ ਕਰਨੀ ਮੈਨੂੰ ਕਿ ਉੱਥੋਂ ਤੁਹਾਡਾ ਭਰਾ ਵੀ ਤਾਂ ਕਈ ਜਾ ਰਹੇ ਆ ਭਾਜੀ ਨੂੰ ਕਹੋ ਉਹਨਾਂ ਨੂੰ ਕਹਿਣ ਕਿ ਜਾਣ ਇਹ ਤਾਂ ਆ ਸਾਲਗिरा ਹੋ ਰਹੀ ਐਥੇ ਕਿੱਥੇ ਸਾਲ ਸਾਲੇ ਗਿਰੇ ਰੱਖੀ ਮੈਨੂੰ ਦੱਸਿਆ ਹੀ ਨਹੀਂ ਇਹਨਾਂ ਨੂੰ ਪੁੱਛੋ ਨਾ ਜਿੱਥੇ ਲੈ ਕੇ ਮੈਂ ਤੁਹਾਡਾ ਕੁਛ ਨਹੀਂ ਲੈ ਕੇ ਆਇਆ ਹਾਂ ਨਹੀਂ ਮੇਰੇ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ ਨਹੀਂ ਰਿਸ਼ਤੇਦਾਰੀ ਆ ਕੁਛ ਕੰਮ ਹੁੰਦੇ ਆ ਜਿਹੜੇ ਮੀਆਂ ਬੀਵੀ ਦੇ ਵਿੱਚ ਹੀ ਹੁੰਦੇ ਆ ਉਹ ਵਿੱਚ ਕਾਦੇ ਹੁੰਦੇ ਖੁਸ਼ੀ ਦਾ ਮੌਕਾ ਵਾ ਮੇਰੀ ਗੱਲ ਸੁਣ ਉਹ ਧੀਲ ਇੱਕ ਕੁਛ ਨਾ ਕੁਛ ਲੈ ਕੇ ਆਇਆ ਨਾ ਖਾਲੀ ਹੱਥ ਆ ਕੀ ਬਿਸਕਟ ਵੈਸੇ ਘਟਾ ਆਲਾ ਬਿਸਕਟ ਲੈ ਆਇਆ ਅਗਲਾ ਹਕ ਤੋ ਗੱਲ ਸੁਣ ਮੇਰੀ ਤੋਣੀ ਭੇਜੀ ਮੈਂ ਤੇਰੀ ਇਮਾਨਦਾਰੀ ਤੇ ਹਾਂਜੀ ਤੋ ਮੈਨੂੰ ਕਹੇ ਮੇਰੀ ਗਾਰੰਟੀ ਮੇਰੀ ਕੋਈ ਗਾਰੰਟੀ ਨਹੀਂ ਆ ਬੈਠੀ ਆ ਲੈ ਜਾ ਚਲ ਹੈਲੋ ਹੈਲੋ ਕੀ ਹੋਇਆ ਕਾਨੂੰ ਲੈ ਜਾ ਉਹ ਯਾਰ ਤੂੰ ਆਪਣੇ ਘਰ ਜਾ ਤੂੰ ਫੋਨ ਆਈਫੋਨ ਬਹਿ ਗਿਆ ਨਹੀਂ ਮੈਂ ਘਰ ਜਾਵਾਂ ਸਾਰਿਆਂ ਨੂੰ ਤੂੰ ਕੱਢੀ ਜਾਣਾ ਕੱਢੀ ਜਾਣਾ ਘਰ ਤੇ ਸਿਆਣਾ ਕਾਣਾ ਤੁਹਾਡੇ ਤੇ ਛੰਡੀਆਂ ਇੰਜ ਲਾਈਆਂ ਜੇ ਬੁੱਢੀ ਦਾ ਹੁਰਸ ਕਰਾਉਣ ਲੱਗਾ ਹੈ ਐ ਇੰਨੇ ਫੁੱਲ ਕਿਉਂ ਲਾਤੇ ਤੂੰ ਕਾ ਮੂੰ ਫੁੱਲਾਂ ਵਾਲਾ ਹੈਗਾ ਕਾਇਆ ਜੀ ਜਿਹੜੀ ਸਾਲ ਫੇਰ ਹੱਥ ਲਾਈ ਜਨ ਸਾਲ ਬਾਅਦ ਨਹੀਂ ਸਾਲਗिरा ਹੁੰਦੀ ਉਹ ਅਸੀਂ ਕਰਨ ਲੱਗੇ ਸੀ ਤੇ ਤੁਹਾਨੂੰ ਕਿਦਾਂ ਅਚਾਨਕ ਪਤਾ ਲੱਗ ਗਿਆ ਕਿ ਤੁਸੀਂ ਆ ਗਏ ਤੇ ਤੁਸੀਂ ਪਹਿਲੇ ਮੈਨੂੰ ਬੁਲਾਇਆ ਕਿਉਂ ਨਹੀਂ ਕਾਹਦੇ ਲੈ ਮੈਨੂੰ ਸੱਦਾ ਭੇਜਣਾ ਚਾਹੀਦਾ ਸੀ ਨਹੀਂ ਭੇਜਣਾ ਚਾਹੀਦਾ ਫੋਨ ਤੇ ਗੱਲਾਂ ਕਰੇ ਤੇ ਜਿ세 ਲੇ ਕਿ ਮੈਨੂੰ ਤੇ ਕੋੜੀ ਨੇ ਵੀ ਗੱਸ ਨਹੀਂ ਦੱਸਿਆ ਉਹ ਮੈਂ ਕੀ ਕਹਿਤਾ ਜਿਹੜਾ ਕੁੜੀ ਨੇ ਦੱਸਣਾ ਮੈਂ ਕੋ ਮਾਰਿਆ ਕੁੱਟਿਆ ਕੁਝ ਪੇੜਾ ਮਾਰਿਆ ਬੁਰਾ ਭਲਾ ਉਹਨੇ ਕਹਾਦਾ ਦੱਸਣਾ ਤੇਰੀ ਜਰਤ ਹੈ ਤੋ ਮਾਰੇ ਆ ਨਾ ਮੇਰੀ ਗਰੰਟੀ ਆ ਅਰੇ ਅਰੇ ਅਕੂ ਦੀ ਗਰੰਟੀ ਆ ਉਹ ਨਹੀਂ ਨਹੀਂ ਮੈਂ ਦੱਸਣਾ ਸੀ ਅੱਜ ਸਵੇਰ ਦੀ ਬੱਤੀ ਨਹੀਂ ਆਂਦੀ ਵੀ ਬੱਤੀ ਆਂਦੀ ਨਹੀਂ ਭਾਈ ਮੋਬਾਈਲ ਬੰਦ ਪਿਆ ਹੈ ਚਾਰਜ ਨਹੀਂ ਹੋਇਆ ਤੇ ਅਚਾਨਕ ਹੀ ਨਾਲੇ ਨਾ ਐ ਜਿਹੜੀ ਸ਼ਾਦੀ ਦੀ ਸਾਲਗिरा ਹੁੰਦੀ ਨਾ ਤੇ ਦੋਵੇਂ ਮੀਆਂ ਬੀਵੀ ਕੱਟਦੇ ਆ। ਨਹੀਂ ਦੋਵੇਂ ਕੱਟਦੇ ਅਗਲੇ ਸਾਰਿਆਂ ਨੂੰ ਬੁਲਾਉਂਦੇ ਰਿਸ਼ਤੇਦਾਰਾਂ ਨੂੰ। ਅਰੇ ਰਿਸ਼ਤੇਦਾਰ ਆਉਂਦੇ। ਆ ਪਿਓ ਹੁਣ ਪਿਓ ਨਾਵਾ ਤੋਂ ਪਿਓ ਜਦਾ ਹੋ ਸਕਦੇ ਆ। ਉਹ ਪਾਈ ਮਾਸ ਹੁੰਦਾ। ਹੈਲੋ। ਇਹ ਵੀ ਮਾਸ ਹੀ ਆ। ਹਾਂ? ਉੱਠੀਆਂ। ਆ ਦੇਖ ਲੈ ਹੁਣ ਤਾਇਆ ਤੂੰ ਮੇਰੀ ਗਾਰੰਟੀ ਦਿੱਤੀ ਨਾ ਤੇਰੀ ਗਾਰੰਟੀ ਮੇਰੀ ਗਾਰੰਟੀ ਮੋਗ ਗਈ ਲੈ ਜਾ ਚੱਲ ਕਿਉਂ ਉਹ ਲਾ ਕਿੱਥੇ ਲੈ ਜਾ ਚੱਲ ਨਹੀਂ ਆਇਆ ਜੀ ਕਿਉਂ ਸਾਲਗिरा ਸਾਡੀਆਂ ਖੁਸ਼ੀਆਂ ਚ ਪਾਣੀ ਪਾਉਣ ਡਿਆ ਆ ਤੁਸੀਂ ਤੇ ਫੇਰ ਮੈਨੂੰ ਦੱਸਿਆ ਕਿ ਨਹੀਂ ਤੁਹਾਡਾ ਹੱਕ ਨਹੀਂ ਮੈਂ ਤੁਹਾਨੂੰ ਦੱਸਿਆ ਨਾ ਨਹੀਂ ਲੋ ਤਾਂ ਘਟ ਗਈ ਹੋਇਆ ਕਿਤੇ ਨਹੀਂ ਜੇ ਤੁਹਾਨੂੰ ਦੱਸਿਆ ਨਹੀਂ ਤੇ ਤੁਸੀਂ ਪਹੁੰਚ ਨਹੀਂ ਗਏ ਜੇ ਦੱਸ ਦਿੰਦੇ ਤੁਸੀਂ ਤਾਂ ਸਵੇਰ ਤੜਕੇ ਆ ਜਾਣਾ ਸੀ ਲੈ ਤੇ ਰੱਬੋਂ ਪਹੁੰਚਿਆ ਤੇ ਮੈਂ ਤਾਂ ਸਵੇਰ ਦੀ ਦਵਾਈ ਵੀ ਕੋਈ ਨਹੀਂ ਖਾਦੀ ਜਿੰਨੀਆਂ ਦਵਾਈਆਂ ਮੈਨੂੰ ਕੋਲੀ ਦੱਸਦੀ ਕਿਹੜੇ-ਕਿਹੜੇ ਖਾਣੀ ਏ ਕੁੜੀ ਆ ਕਿ ਨਰਸਾ ਤੇ ਤਾਰੇ ਇੱਤੇ ਲੱਗੇ ਏ ਤੁਸੀਂ ਆ ਦੇਖ ਲਓ ਉਹਦੀ ਧੀ ਆ ਯਾਰ ਦੱਸੇ ਨਾ ਯਾਰ ਹੁਣ ਧੀ ਆਪਣੇ ਘਰ ਆ ਗਈ ਆ ਦਵਾਈ ਆਪ ਚੇਤਾ ਕਰੇ ਪਿਓ ਮਰ ਜਾਵੇ ਪਿੱਛੋਂ ਹੋਰ ਕੁ ਧੀਆਂ ਹੈਗੀਆਂ ਬੁੱਢੀ ਉਹਦੀ ਮਰ ਗਈ ਸਾਡਾ ਤਾਇਆ ਸਾਡੇ ਪਿਓ ਦੀ ਨਿਸ਼ਾਨੀ ਆ ਨਿਸ਼ਾਨੀਆਂ ਨੂੰ ਮੜਾ ਕੇ ਪਾਲਾ ਐਡਾ ਹੱਕ ਇਹ ਜਣਾਂ ਦੀ ਤੇ ਗੱਲਾਂ ਲਾ ਕੇ ਮੇਰੀ ਮੇਲੀ ਛੋਟੀ ਰੋਈ ਜਾਂਦੀ ਆ ਜਣਾਂ ਦੀ ਛੋਟੀ ਰੋਈ ਜਾਂਦੀ ਹੁਣ ਤੂੰ ਲੈ ਜਾ ਭਾਈ ਇਹਨੂੰ ਉਹ ਯਾਰ ਛੋਟੀ ਵੀ ਬਨਦੇ ਇੱਥੇ ਲਿਆ ਕੇ ਜੜਾ ਨਾ ਢਫੜ ਨਿਬੇੜੋ ਉਹ ਵੀ ਲੈ ਆਇਆ ਆ ਆ ਉਹਨੂੰ ਸ਼ੂਗਰ ਉਹਨੂੰ ਹਾਰਟ ਪੈਸ਼ਨ ਹੋ ਗੁਰਦੇ ਉਹਦੇ ਫੇਲ ਆ ਗੋਡੇ ਉਹਦੇ ਨਵੇਂ ਪੈਣ ਵਾਲੇ ਆ ਕੋਈ ਹੈ ਤਾਂ ਉਹਨੂੰ ਖਿਆਲ ਏ ਬਸ ਹੁਣ ਦਫਨਾਉਣ ਵਾਲਾ ਹੀ ਬਾਕੀ ਆ ਅਜ ਬਿਮਾਰੀਆਂ ਵਧਾ ਲੈਣ ਦਿੱਤੀਆਂ ਨਹੀਂ ਹੁਣ ਉਮਰ ਆ ਗੋਲ ਡੇਵੀ ਖੜੇਗਾ ਤੇ ਤਰਕੇ ਤੇਰੇ ਸਾਹਮਣੇ ਆਇਆ ਮੈਂ ਓ ਚੱਲ ਬਾਨੋ ਯਾਰ ਕੇਕ ਕੱਟ ਸਿਆਪਾ ਨਿਵੇੜੋ ਪਰੇ ਕੀ ਸਿਆਪਾ ਕਹਦਾ ਖੁਸ਼ੀਆਂ ਦਾ ਮੌਕਾ ਹੀ ਸਿਆਪੇ ਹੁੰਦੇ ਆ ਤੁਹਾਡੇ ਬੈਣ ਨਾਲ ਸਿਆਪਾ ਹੀ ਆ ਸਾਡੇ ਦੋਵਾਂ ਦੀਆਂ ਖੁਸ਼ੀਆਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਦਾ ਪਿਓ ਆਇਆ ਵਾ ਹੈ ਕੇਕ ਕੱਟਣਾ ਕਿੰਨੇ ਆ ਇਹਨਾਂ ਦੋਵਾਂ ਨੇ ਕੱਟਣਾ ਮੈਂ ਕਹਦਾ ਲੈ ਫਿਰ ਸਿਆਣਾ ਜੇ ਕੇਕ ਤੁਸੀਂ ਕੱਟਣਾ ਨਹੀਂ ਨਹੀਂ ਤੁਸੀਂ ਵੀ ਹੱਥ ਲਾਉਣਾ ਛੁੜ ਤੇਰੀ ਹੱਥ ਨਹੀਂ ਲਾਣਾ ਚਾਹਤਾ ਮੈਂ ਕੱਟਣਾ ਉਹ ਠੇਰ ਜੋ ਛੁਰੀ ਵੀ ਤਾਂ ਨਾ ਕੱਟਣ ਵਾਲੀ ਲਿਆਏ ਆ ਫਿਰ ਆ ਦੇਖੋ ਜੀ ਮੈਂ ਕੱਟਣਾ ਕੇ ਉਹ ਨਹੀਂ ਤਾਂ ਤੁਸੀਂ ਇਧਰ ਆਓ ਇਧਰ ਆਓ ਯਾਰ ਇਧਰ ਆਓ ਤੁਸੀਂ ਆ ਲਾ ਯਾਰ ਉਹ ਛੁਰਲੀਆਂ ਪਟਾਕੇ ਲਾਈਦੇ ਹੁੰਦੇ ਉੱਤੇ ਇਹ ਕਹਿੰਦੇ ਲੈ ਲਾਈਦੇ ਇਹਦੇ ਨਾਲ ਜਰਾ ਨਾ ਫਿਰ ਰੌਣਕ ਬਣਦੀ ਆ ਆਹੋ ਆ ਲਾਓ ਆ ਮੱਖੀਆਂ ਤੇਰੀਆਂ ਜ਼ਾਤੀ ਆ ਹੈਲੋ ਲਾ ਬੰਦੋ ਲਾ ਚੱਲਤਾ ਆਇਆ ਜੀ ਹਾਂ ਦਵਾ ਕਰ ਲਓ ਲੈ ਦਵਾ ਨਹੀਂ ਖਲੋ ਜਾ ਅੱਲਾ ਸਲਾਮਤੀ ਦਬੇ ਵੀ ਅੱਗੋਂ ਵੀ ਆਪਣੇ ਹਜ਼ਾਰਾਂ ਨੂੰ ਫੜ ਲੈ ਲਓ ਹਾਂ ਤਾ ਲਓ ਲੈ ਕੇ ਮੈਂ ਕਰਦਾਣਾ ਮੂੰਹ ਨੂੰ ਅੱਗ ਲਾਓ ਮੂੰਹ ਨੂੰ ਹੋਰ ਲਿਆ ਮੈਂ ਚੱਲ ਅੱਗ ਤੱਕ ਕੀ ਇਹ ਆਹਾ ਆਹਾ ਹਾਂ ਤਾਈ ਇੱਕ ਤਾੜੀਆਂ ਮਾਰੀ ਦੀਆਂ ਤਾੜੀਆਂ ਤਾੜੀਆਂ ਆਹਾ ਆਹ ਵੀ ਆ ਵੀ ਬਰਥਡੇ ਆ ਵੀ ਚਲਾਓ ਅੱਗੇ ਬਰਨ ਲਈ ਤੇ ਚਾਹਤਾ ਰ ਲਈਏ ਆ ਦੇਖੋ ਆ ਕੀ ਆ ਇੱਥੇ ਕਮਾਈਦਾ ਨਹੀਂ ਇਹਨੂੰ ਆ ਕੀ ਆ ਹੋਲੋ ਤਾੜੀ ਮਾਰ ਤਾੜੀ ਮਾਰ ਕੇਕ ਖਿਲਾਓ ਪਹਿਲੇ ਕੇਕ ਵੀ ਖਿਲਾਨੇ ਆ ਆ ਵੇਖੋ ਸਲੋ ਫਾਲ ਹਲੋ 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 ਤੂੰ ਪਾਸੇ ਹਲੋ ਤਾਇਆ ਜੀ ਇਹ ਹੋ ਗਈ ਸਾਲਗिरा ਆਹਾਹਾ ਉਹ ਯਾਰ ਬਸ ਕਰ ਦੇ ਤੈਨੂੰ ਜਿਹੜਾ ਚਾਹ ਛੜਿਆ ਵਾ ਸਾਲਗिरा ਦਾ ਤਾ ਦੋਸਤੋ ਇਹ ਸੀ ਇਹਨਾਂ ਦੀ ਅੱਜ ਦੀ ਪਾੜੀ ਕਮੇਡੀ 94 ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦੇਣਾ ਆਪਾਂ ਫਿਰ ਮਿਲਦੇ ਆ ਇਹਨਾਂ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ ਧੰਨਵਾਦ ਦੋਸਤੋ